ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਤੁਹਾਨੂੰ ਪੁਰਾਤਨ ਚੀਜ਼ਾਂ ਦੀ ਗੱਲ ਕਰਨ ਲੱਗੇ ਹਾਂ ਅਤੇ ਪੁਰਾਤਨ ਚੀਜ਼ਾਂ ਦੇ ਵਿੱਚੋਂ ਇਹ ਇੱਕ ਆਪਾਂ ਤੁਹਾਨੂੰ ਹੋਰ ਨਮੂਨਾ ਦਿਖਾਉਣ ਜਾ ਰਹੇ ਹਾਂ ਅਤੇ ਇਹਨੂੰ ਇਹਨੂੰ ਕਹਿੰਦੇ ਹੈਗੇ ਆ ਬਾਗ। ਇਹ ਪੁਰਾਤਨ ਬਾਗ ਆ ਜੀ। ਦੇਖੋ, ਇਹ ਬਾਗ ਬਹੁਤ ਪੁਰਾਣਾ ਏ, ਸੌ ਸਾਲ ਦੇ ਕਰੀਬ ਹੈਗਾ ਇਹ, ਸੌ ਸਾਲ ਦੇ। ਅਤੇ ਇੰਨਾ ਵਧੀਆ ਇਹ ਪੁਰਾਤਨ ਬਾਗ ਪਿਆ ਹੈਗਾ ਇਹ ਵੀ ਅੱਜ ਕੱਲ੍ਹ ਤਾਂ ਆਪਾਂ ਨੂੰ ਇਹੋ ਜਿਹਾ ਕੁਛ ਨਹੀਂ ਮਿਲਦਾ ਹੈਗਾ ਗਾ। ਨਾ ਤਾਂ ਇੱਦਾਂ ਦੀ ਆਪਣੇ ਕੋਲ ਕਢਾਈ, ਨਾ ਡਿਜ਼ਾਈਨ। ਬਣਾ ਤਾਂ ਦਿੰਦੇ ਆ, ਚਲੋ ਅੱਜ ਕੱਲ੍ਹ ਕਾਪੀ ਤਾਂ ਕਰਦੇ ਹਾਂ ਆਪਾਂ, ਪਰ ਆਹ ਚੀਜ਼ਾਂ ਦੇਖ ਲਓ, ਵਧੀਆ, ਕਿੰਨਾ ਵਧੀਆ ਪਿਆ ਏ। ਕੋਈ ਇਹਨਾਂ ਦਾ ਰੰਗ ਵੀ ਨਹੀਂ ਉੱਡਿਆ ਗਾ, ਹੈ ਨਾ। ਅਤੇ ਮਤਲਬ ਕਿੰਨੀ ਵਧੀਆ ਸਾਂਭ ਸੰਭਾਲ ਆ ਇਹਦੀ। ਅਤੇ ਇਹਨੂੰ ਕਹਿੰਦੇ ਆ ਬਾਗ, ਪੁਰਾਤਨ ਬਾਗ। ਅਤੇ ਬਾਗ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ, ਇਹਦੀ ਸਾਰੀ ਲੈਂਥ ਵਗੈਰਾ ਤੁਹਾਨੂੰ ਦਿਸ ਜੂਗੀ, ਫਿਰ ਪਤਾ ਲੱਗ ਜੂਗਾ। ਅਤੇ ਸਾਰੀ ਫਿਰ ਤੁਹਾਨੂੰ ਆਪਾਂ ਇਹਦੀ ਡੈਕੋਰੇਸ਼ਨ ਕਿਵੇਂ ਸਾਈਡਾਂ 'ਤੇ ਜਿਹੜੀਆਂ ਹੈਗੀਆਂ ਏ ਸਾਈਡਾਂ, ਉਹਨਾਂ 'ਤੇ ਕਿੰਨੇ ਸੋਹਣੀਆਂ ਬੂਟੀਆਂ ਕਰਕੇ ਵੇਖੋ ਬਣਾ ਕੇ, ਹੈ ਨਾ, ਉਹਨਾਂ ਇਹਨਾਂ ਦਾ ਐਂਡ ਕੀਤਾ ਵਾ, ਹੈ ਨਾ। ਅਤੇ ਸਟਾਰਟਿੰਗ ਕਿਵੇਂ ਹੋਈ ਹੋਈ ਹੈ, ਇੱਥੋਂ ਸਟਾਰਟ ਵੇਖੋ ਕਿੰਨੀ ਬਰੀਕੀ ਦੇ ਨਾਲ ਬਰੀਕ ਬਰੀਕ ਡਿਜ਼ਾਈਨ ਕਰਕੇ, ਹੈ ਨਾ। ਅਤੇ ਬਹੁਤ ਵਧੀਆ ਬਾਗ ਆ ਇਹ, ਇਹ ਵੀ ਪੁਰਾਤਨ ਬਾਗ ਆ ਅਤੇ ਜਿਹੜੇ ਆਪਾਂ ਨੂੰ ਅੱਜ ਕੱਲ੍ਹ ਮਿਲਦੇ ਨਹੀਂ ਕਿਤੋਂ ਵੀ। ਅਤੇ ਬਹੁਤ ਵਧੀਆ ਪਰਿਵਾਰ ਆ ਜਿਨ੍ਹਾਂ ਨੇ ਇਹ ਚੀਜ਼ਾਂ ਦੀ ਸਾਂਭ ਸੰਭਾਲ ਕੀਤੀ ਵੀ ਆ ਅਤੇ ਬਹੁਤ ਵਧੀਆ ਪਰਿਵਾਰ ਆ ਮੇਰਾ ਜਿਹੜਾ ਸਹਿਯੋਗ ਦਿੰਦੇ ਆ, ਨਾਲ ਮੈਨੂੰ ਦੱਸਦੇ ਆ। ਅਤੇ ਬਾਅਦ ਵਿੱਚ ਆਪਾਂ ਹੁਣ ਤੁਹਾਨੂੰ ਇੱਧਰੋਂ ਸਾਰਾ ਟਰਾਈ ਕਰਕੇ ਦਿਖਾਉਂਦੇ ਆ, ਇੱਧਰੋਂ ਖੋਲ੍ਹ ਕੇ ਚੰਗੀ ਤਰ੍ਹਾਂ। ਆ ਦੇਖੋ ਕਿੱਡੀ ਇਹਦੀ ਲੈਂਥ ਆ, ਦੇਖੋ ਦੇਖੋ ਕਿੰਨਾ ਵਧੀਆ ਲਹਿਰੀਆ ਬਣਿਆ ਹੋਇਆ ਹੈ ਨਾ। ਅਤੇ ਆਹ ਦੇਖੋ ਇੱਧਰਲੀ ਲੁੱਕ, ਇੱਧਰਲੀ ਸਾਈਡ ਤੋਂ ਅਤੇ ਉੱਧਰਲੇ ਪੱਲੇ ਤੋਂ ਅਤੇ ਉੱਧਰ ਪੱਲੇ ਤੋਂ, ਹੈ ਨਾ। ਦੇਖੋ ਕਿੰਨਾ ਵਧੀਆ ਇਹ ਬਾਗ ਆ, ਲਹਿਰੀਏ ਦਾ ਬਾਗ ਆ। ਬਾਗ ਦੀ ਡਿਜ਼ਾਈਨਿੰਗ ਦੇਖੋ, ਪੀਠ 'ਤੇ ਇਹਦੀ ਗਾਂਹ ਰੰਗ, ਲੁੱਕ, ਹੈ ਨਾ। ਕੱਪੜਾ ਜਿਹੜਾ ਹੈਗਾ ਆਪਣਾ ਥਰੈਡ, ਉਹ ਦੇਖੋ ਕਿੰਨਾ, ਹੈ ਨਾ, ਆਪਣਾ ਪੱਟ ਦੀਆਂ ਪੱਟ ਦੀਆਂ ਰੀਲਾਂ ਦਾ ਬਣਿਆ ਹੋਇਆ ਏ। ਉਦੋਂ ਗਾਂਹ ਵਿੱਚ ਵਿੱਚ ਬਰੀਕ ਬਰੀਕ ਡਿਜ਼ਾਈਨਿੰਗ ਕੀਤੀ ਵੀ ਆ, ਕਿੰਨੀ ਮਿਹਨਤ ਲੱਗੀ ਆ, ਕਿੰਨਾ ਕਿਤੋਂ ਭੋਰਾ ਵੀ ਕੱਪੜਾ ਨਹੀਂ ਦੀਂਹਦਾ। ਆਹ ਕੱਪੜਾ, ਕਹਿਣ ਦਾ ਭਾਵ ਆਹ ਵਾਲਾ ਕੱਪੜਾ ਕਿਤੋਂ ਨਹੀਂ ਦੀਂਹਦਾ। ਇੰਨੀ ਮਿਹਨਤ ਪੁਰਾਣੀਆਂ ਬਜ਼ੁਰਗ ਮਾਈਆਂ ਨੇ ਲਾਈ ਹੋਈ ਆ, ਹੈ ਨਾ। ਧੰਨ ਸੀ ਉਹ ਮਾਵਾਂ, ਧੰਨ ਹੈ ਨਾ ਉਹ ਪਰਿਵਾਰ ਜਿਨ੍ਹਾਂ ਨੇ ਹੁਣ ਇਹ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ, ਜਿਹੜੀਆਂ ਕੋਈ ਅੱਜ ਕੱਲ੍ਹ ਤਾਂ ਇਹਨਾਂ ਚੀਜ਼ਾਂ ਨੂੰ ਸੰਭਾਲਦਾ ਹੀ ਨਹੀਂ ਹੈਗਾ ਗਾ, ਹੈ ਨਾ। ਅਤੇ ਧੰਨ ਉਹ ਮਾਵਾਂ, ਹੈ ਨਾ, ਧੰਨ ਉਹਨਾਂ ਦੀ ਕਮਾਈ ਜਿਹੜੀਆਂ ਘਰ ਦੇ ਕੰਮ ਧੰਦੇ ਕਰਨ ਤੋਂ ਬਾਅਦ ਵੀ, ਹੈ ਨਾ, ਇਹਨਾਂ ਚੀਜ਼ਾਂ 'ਚ ਪਈਆਂ ਸੀ। ਆਪਾਂ ਹੁਣ ਬੱਚਿਆਂ ਨੂੰ ਬਹੁਤ ਪੜ੍ਹਾ ਲਿਖਾ ਤਾਂ ਲੈਂਦੇ ਹਾਂ, ਨਾਲ ਉਹਨਾਂ ਨੂੰ ਆਪਾਂ ਚੁੱਲ੍ਹੇ ਚੌਂਕਿਆਂ ਤੱਕ ਤਾਂ ਨਹੀਂ ਹੈਗਾ ਰੱਖਦੇ ਹੈਗੇ ਕਿ ਬਸ ਇਕੱਲਾ ਪੜ੍ਹਾਈਆਂ ਲਿਖਾਈਆਂ ਦੇ ਵਿੱਚ ਹੀ, ਹੈ ਨਾ, ਸੀਮਤ ਆ ਬੱਚੇ। ਅਤੇ ਆਹ ਦੇਖੋ ਇਹਨਾਂ ਦੇ ਸਾਈਡਾਂ ਵਾਲੇ ਬਾਰਡਰ, ਸਾਈਡਾਂ ਵਾਲੇ ਬਾਰਡਰ ਕੱਢੇ ਹੋਏ। ਆਹ ਦੇਖ ਲਓ, ਤੁਸੀਂ ਆਪ ਹੀ ਦੇਖ ਸਕਦੇ ਆ ਸਾਈਡਾਂ ਵਾਲੇ ਬਾਰਡਰ। ਅਤੇ ਇਹ ਵੀ ਆਪਣੇ ਕੋਲੇ ਮਤਲਬ ਕਿ ਆਪਣੇ ਕੋਈ ਨੋਨ ਹੀ ਸੀਗੇ ਅਤੇ ਉਹਨਾਂ ਨੇ ਆਪਾਂ ਨੂੰ ਦੱਸਿਆ ਕਿ ਸਾਡੇ ਕੋਲੇ ਪਿਆ ਵੀ ਤੁਸੀਂ ਬਣਾ ਸਕਦੇ ਆ, ਵੀਡੀਓ ਦਿਖਾ ਸਕਦੇ ਆ। ਅਤੇ ਇਹ ਪੁਰਾਤਨ ਬਾਗ ਆ ਵੀ ਤੁਸੀਂ ਮੈਨੂੰ ਵੀ ਮਤਲਬ ਕਿ ਉਹ ਦਿਆ ਕਰੋ, ਹੌਸਲਾ ਅਫਜ਼ਾਈ ਮੇਰੀ ਵੀ ਕਰਿਆ ਕਰੋ ਵੀ ਮੈਂ ਵੀ ਇੰਨੀ ਮੁਸ਼ੱਕਤ ਦੇ ਨਾਲ ਤੁਹਾਨੂੰ ਸਾਰਾ ਕੁਛ ਦਿਖਾਉਂਦੀ ਹਾਂ, ਹੈ ਨਾ। ਅਤੇ ਤੁਹਾਡਾ ਕੰਮ ਆ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਤੇ ਜਿਵੇਂ ਸਾਰਿਆਂ ਨੇ ਪਹਿਲਾਂ ਵੀ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾ ਏ, ਅਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਦੇਖੋ, ਇੱਕੋ ਹੀ ਬਾਗ ਦੇ ਵਿੱਚ ਇੰਨੇ ਡਿਜ਼ਾਈਨ ਪਾ ਰੱਖੇ ਆ ਇਹਨਾਂ ਨੇ। ਆ ਵੀ ਇੱਕ ਡਿਜ਼ਾਈਨ, ਅੱਗੇ ਜਾ ਕੇ ਦੂਜਾ ਡਿਜ਼ਾਈਨ, ਅੱਗੇ ਜਾ ਕੇ ਆਹ ਤੀਜਾ ਡਿਜ਼ਾਈਨ ਛੋਟਾ, ਫਿਰ ਅੱਗੇ ਜਾ ਕੇ ਵੱਡਾ ਚੌਥਾ ਡਿਜ਼ਾਈਨ, ਫਿਰ ਜਾ ਕੇ ਫਿਰ ਪੰਜਵਾਂ ਡਿਜ਼ਾਈਨ ਆਹ, ਮਤਲਬ ਕਿਤੇ ਛੋਟੇ ਤੋਂ ਛੋਟੇ ਟਾਂਕੇ ਨਾਲ, ਅਤੇ ਫਿਰ ਉਦੋਂ ਗਾਂਹ ਆਹ, ਅਤੇ ਫਿਰ ਇਹ ਲਹਿਰੀਆ ਦੇਖ ਲਓ ਬਣਦਾ। ਅਤੇ ਫਿਰ ਆਪਾਂ ਤੁਹਾਨੂੰ ਲੰਬੀ ਕਰਕੇ ਵੀਡੀਓ ਇੱਧਰੋਂ ਐਂ ਦਿਖਾ ਦਿੰਦੇ ਹੈਗੇ ਆ। ਆਹ ਦੇਖੋ ਵਿਛਿਆ ਹੋਇਆ। ਠੀਕ ਹੈ, ਜੇ ਤੁਹਾਨੂੰ ਮੇਰੀ ਇਹ ਵੀਡੀਓ ਲੱਗੀ ਵਧੀਆ, ਮੇਰਾ ਉਪਰਾਲਾ ਲੱਗਿਆ ਵਧੀਆ, ਤੇ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।